ਭਾਰੀ ਸੁਰੱਖਿਆ ਦੇ ਵਿੱਚ ਬਠਿੰਡੇ ਤੋਂ ਸੰਪਤ ਨਹਿਰਾ ਗੈਂਗਸਟਰ ਨੂੰ ਲਿਆਂਦਾ ਜਾਂਦਾ ਤੇ ਦੋ ਮਾਮਲਿਆਂ ਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ੀ ਸੀ ਸੈਕਟਰ 43 ਸੈਸ਼ਨ ਕੋਰਟ ਦੇ ਵਿੱਚ ਚੰਡੀਗੜ੍ਹ। ਜੇ ਕਿਹਾ ਜਾਵੇ ਐਕਸਕਲੂਸਿਵ ਤਸਵੀਰਾਂ ਕਿ ਜਿਹਦੇ ਵਿੱਚ ਸੰਪਤ ਨਹਿਰਾ ਤੁਸੀਂ ਦੇਖੋਗੇ ਕਿ ਇੱਕ ਤਾਂ ਠੰਡ ਦੇ ਮੌਸਮ ਦੇ ਵਿੱਚ ਜਿਸ ਤਰ੍ਹਾਂ ਦੀ ਜਰਸੀ ਉਹਨੇ ਪਾਈ ਹੋਈ ਹੈ ਤੇ ਦੂਜੇ ਪਾਸੇ ਇਹ ਵੀ ਹੈ ਕਿ ਕਿਵੇਂ ਵੱਡੀ ਸੁਰੱਖਿਆ ਦੇ ਵਿੱਚ ਸੰਪਤ ਨਹਿਰਾ ਨੂੰ ਕੋਰਟ ਦੇ ਵਿੱਚ ਪੇਸ਼ ਕਰਿਆ ਜਾਂਦਾ ਹੈ। ਇਹ ਤਸਵੀਰਾਂ ਉਹ ਨੇ ਜਦੋਂ ਸੰਪਤ ਨਹਿਰਾ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਦੇ ਸਮੇਂ ਦੇ ਦੌਰਾਨ ਜਿੱਥੇ ਇੱਕ ਭਾਰੀ ਸੁਰੱਖਿਆ ਉਹਨਾਂ ਨੂੰ ਉੱਥੇ ਲੈ ਕੇ ਪਹੁੰਚਦੇ ਨੇ ਭਾਰੀ ਸੁਰੱਖਿਆ ਦੇ ਵਿੱਚ, ਤੇ ਭਾਰੀ ਸੁਰੱਖਿਆ ਦੇ ਨਾਲ ਕਵਰ ਕਰਕੇ ਵੀ ਕੋਰਟ ਦੇ ਅੰਦਰ ਕਿਸ ਤਰ੍ਹਾਂ ਦੇ ਨਾਲ ਰੱਖਿਆ ਜਾਂਦਾ। ਸਤਿ ਸ਼੍ਰੀ ਅਕਾਲ। ਅੱਜ ਭਾਰੀ ਸੁਰੱਖਿਆ ਦੇ ਵਿੱਚ ਬਠਿੰਡੇ ਤੋਂ ਸੰਪਤ ਨਹਿਰਾ ਗੈਂਗਸਟਰ ਨੂੰ ਲਿਆਂਦਾ ਜਾਂਦਾ ਤੇ ਦੋ ਮਾਮਲਿਆਂ ਦੇ ਵਿੱਚ ਅੱਜ ਕੋਰਟ ਦੇ ਵਿੱਚ ਪੇਸ਼ੀ ਸੀ ਸੈਕਟਰ 43 ਸੈਸ਼ਨ ਕੋਰਟ ਦੇ ਵਿੱਚ ਚੰਡੀਗੜ੍ਹ, ਜਿਹਦੇ ਵਿੱਚ ਦੋ ਮਾਮਲੇ ਅਲੱਗ-ਅਲੱਗ ਨੇਗੇ, ਜਿਹਦੇ ਵਿੱਚ ਇਹ ਦੋਨੇ ਮਾਮਲੇ ਕਿਤੇ ਨਾ ਕਿਤੇ ਧਮਕਾਉਣ ਨੂੰ ਲੈ ਕੇ ਨੇ, ਚਾਹੇ ਇੱਕ ਦਵਾਈਆਂ ਵਾਲੇ ਦੁਕਾਨ ਵਾਲੇ ਨੂੰ ਧਮਕਾਉਣ ਨੂੰ ਲੈ ਕੇ ਹੋਵੇ ਜਾਂ ਦੂਜੇ ਪਾਸੇ ਜੇ ਕਿਹਾ ਜਾਵੇ ਇੱਕ ਗਵਾਹ ਨੂੰ ਹੈ ਜਿਹੜਾ ਧਮਕਾਉਣ ਦੇ ਆਰੋਪਾਂ ਦੇ ਵਿੱਚ ਪੇਸ਼ੀ ਸੀ ਸੰਪਤ ਨਹਿਰਾ ਦੀ। ਤੇ ਇੱਕ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ, ਬਿਲਕੁਲ ਜੇ ਕਿਹਾ ਜਾਵੇ ਐਕਸਕਲੂਸਿਵ ਤਸਵੀਰਾਂ ਕਿ ਜਿਹਦੇ ਵਿੱਚ ਸੰਪਤ ਨਹਿਰਾ ਤੁਸੀਂ ਦੇਖੋਗੇ ਕਿ ਇੱਕ ਤਾਂ ਠੰਡ ਦੇ ਮੌਸਮ ਦੇ ਵਿੱਚ ਜਿਸ ਤਰ੍ਹਾਂ ਦੀ ਜਰਸੀ ਉਹਨੇ ਪਾਈ ਹੋਈ ਹੈ ਤੇ ਦੂਜੇ ਪਾਸੇ ਇਹ ਵੀ ਹੈ ਕਿ ਕਿਵੇਂ ਵੱਡੀ ਸੁਰੱਖਿਆ ਦੇ ਵਿੱਚ ਸੰਪਤ ਨਹਿਰਾ ਨੂੰ ਕੋਰਟ ਦੇ ਵਿੱਚ ਪੇਸ਼ ਕਰਿਆ ਜਾਂਦਾ ਹੈ। ਹਾਲਾਂਕਿ ਦੋਹੇ ਮਾਮਲਿਆਂ ਦੇ ਵਿੱਚ ਸੁਣਵਾਈ ਹੁੰਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਅਗਲੀ ਤਰੀਕ ਪੈਂਦੀ ਹੈ। ਨਾਲ ਨਾਲ ਵਕੀਲ ਸਾਹਿਬ ਦੀ ਗੱਲ ਵੀ ਸੁਣਾ ਦਿੰਦੇ ਆ ਕਿ ਕੀ ਪੂਰੀ ਪ੍ਰੋਸੀਡਿੰਗ ਕੋਰਟ ਦੀ ਰਹਿੰਦੀ ਆ। ਪਰ ਇਹ ਤਸਵੀਰਾਂ ਉਹ ਨੇ ਜਦੋਂ ਸੰਪਤ ਨਹਿਰਾ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਦੇ ਸਮੇਂ ਦੇ ਦੌਰਾਨ ਜਿੱਥੇ ਇੱਕ ਭਾਰੀ ਸੁਰੱਖਿਆ ਉਹਨਾਂ ਨੂੰ ਉੱਥੇ ਲੈ ਕੇ ਪਹੁੰਚਦੇ ਨੇ ਭਾਰੀ ਸੁਰੱਖਿਆ ਦੇ ਵਿੱਚ, ਤੇ ਭਾਰੀ ਸੁਰੱਖਿਆ ਦੇ ਨਾਲ ਕਵਰ ਕਰਕੇ ਵੀ ਕੋਰਟ ਦੇ ਅੰਦਰ ਕਿਸ ਤਰ੍ਹਾਂ ਦੇ ਨਾਲ ਰੱਖਿਆ ਜਾਂਦਾ। ਕੋਰਟ ਦੇ ਪ੍ਰੀਮਿਸ ਦੇ ਅੰਦਰ ਨਹੀਂ ਕਹਿ ਰਹੇ, ਬਲਕਿ ਬਿਲਡਿੰਗ ਦੇ ਅੰਦਰ ਜਦੋਂ ਲੈ ਕੇ ਜਾਇਆ ਜਾਂਦਾ ਤਾਂ ਕਿਸ ਤਰ੍ਹਾਂ ਦੀ ਪੂਰੀ ਤਿਆਰੀ ਪੁਲਿਸ ਫੋਰਸਿਸ ਦੀ ਰਹਿੰਦੀ ਹੈ। ਤੁਸੀਂ ਦੇਖ ਸਕਦੇ ਹੋਗੇ ਕਿ ਭਾਵੇਂ ਉਹ ਆਪਦੇ ਵਕੀਲ ਦੇ ਨਾਲ ਗੱਲਬਾਤ ਕਰ ਰਹੇ ਨੇ, ਪਰ ਬੰਦੂਕਾਂ ਤਾਣੀ ਖੜੇ ਜਿਹੜੇ ਮੁਲਾਜ਼ਮ ਨੇ ਨਾਲ ਉਹ ਪੂਰਾ ਚੁਕੰਨਾ ਰਹਿੰਦੇ ਨੇ ਕਿ ਕਿਤੇ ਕਿਸੇ ਪਾਸਿਓਂ ਕੋਈ ਖਤਰਾ ਨਾ ਹੋ ਜੇ। ਹਾਲਾਂਕਿ ਇਸੇ ਲਈ ਦੇ ਨਾਲ ਜਿਵੇਂ ਕਹੀਏ ਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਵੀ ਸੰਪਤ ਨਹਿਰਾ ਦੇ ਵੱਲੋਂ ਪਟੀਸ਼ਨ ਇੱਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਉਹਨਾਂ ਦੇ ਵਾਈਫ ਦੇ ਵੱਲੋਂ ਕਿ ਰਾਜਸਥਾਨ ਦੇ ਵਿੱਚ ਜਿਹੜਾ ਕਿ ਸੁਖਦੇਵ ਗੋਗਾਮਾੜੀ ਕਤਲ ਮਾਮਲਾ ਸੀਗਾ, ਉਹਦੇ ਵਿੱਚ ਪੁੱਛਗਿੱਛ ਵਾਸਤੇ ਉਹ ਲਿਜਾਣਾ ਚਾਹੁੰਦੇ ਸੀਗੇ, ਪਰ ਉਹਨਾਂ ਨੇ ਕਿਤੇ ਨਾ ਕਿਤੇ ਫਰਿਆਦ ਕਰੀ ਸੀ ਕਿ ਉਹਨਾਂ ਨੂੰ ਨਾ ਲਿਜਾਇਆ ਜਾਵੇ, ਜਾਨ ਨੂੰ ਖਤਰਾ ਦੱਸਿਆ ਸੀਗਾ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਦੇਖਿਆ ਜਾਵੇ ਆ ਸੁਰੱਖਿਆ ਘੇਰਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੰਪਤ ਨਹਿਰਾ ਦਾ ਮਾਮਲਾ ਕਈ ਜਿਹੜਾ ਨਾਮ ਹੈਗਾ ਉਹ ਕਈ ਅਹਿਮ ਮਾਮਲਿਆਂ ਦੇ ਨਾਲ ਜੁੜਿਆ ਹੋਇਆ, ਜਿਸ ਤੋਂ ਬਾਅਦ ਜੇ ਲਗਾਤਾਰ ਦੇਖਿਆ ਜਾਵੇ ਤਾਂ ਸੰਪਤ ਨਹਿਰਾ ਨੂੰ ਲੈ ਕੇ ਸੁਰੱਖਿਆ ਵੀ ਕਿਤੇ ਨਾ ਕਿਤੇ ਉਸੇ ਤਰ੍ਹਾਂ ਦੇ ਨਾਲ ਚੌਕਸ ਰੱਖੀ ਜਾਂਦੀ ਹੈ। ਵਕੀਲ ਸਾਹਿਬ ਦੀ ਗੱਲ ਸੁਣਾ ਦਿੰਦੇ ਹਾਂ ਕਿ ਕੀ ਅੱਜ ਕੋਰਟ ਦੀ ਪੂਰੀ ਪ੍ਰਕਿਰਿਆ ਹੋਈ ਹੈ ਤੇ ਨਾਲ ਨਾਲ ਉਹ ਇਹ ਤਸਵੀਰਾਂ ਜਿਹੜੀਆਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂਗੇ।
ਹਾਂਜੀ ਰਮਨ ਜੀ, ਅੱਜ ਸੰਪਤ ਨਹਿਰਾ ਨੂੰ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ, ਕਿਹੜੇ ਕਿਹੜੇ ਕੇਸ ਦੇ ਵਿੱਚ ਸੀਗਾ?
ਸਰ ਦੇਖੀਏ, ਅੱਜ ਦੋ ਮਾਮਲਿਆਂ ਦੇ ਵਿੱਚ ਸੰਪਤ ਨਹਿਰਾ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ।
ਹੂੰ
ਇੱਕ ਜਿਹੜੀ FIR number 60 ਸੀ, ਕਿਸੇ ਬਿਜ਼ਨਸਮੈਨ ਨੂੰ ਤੋਂ ਫਿਰੌਤੀ ਮੰਗੀ ਗਈ ਸੀ, ਇਹਨਾਂ ਦੇ ਖਿਲਾਫ ਇਸ ਕੇਸ 'ਚ ਜਿਹੜੇ ਚਾਰਜਿਸ ਅੱਜ ਕੋਰਟ ਨੇ ਫਰੇਮ ਕੀਤੇ ਹੈ।
ਹੂੰ ਹੂੰ
ਤੇ ਦੂਜਾ ਜਿਹੜਾ ਮਾਮਲਾ ਸੀਗਾ 221 ਨੰਬਰ FIR ਦਾ ਸੀਗਾ।
ਹੂੰ
ਇਸ ਮਾਮਲੇ ਦੇ ਵਿੱਚ ਅੱਜ ਕੋਈ ਗਵਾਹ ਨਹੀਂ ਆਇਆ ਸੀਗਾ ਤੇ ਅਗਲੀ ਤਾਰੀਖ ਇਸ ਮਾਮਲੇ ਦੀ 18 ਜਨਵਰੀ ਰੱਖੀ ਗਈ ਹੈ ਗਵਾਹੀ ਵਾਸਤੇ।
ਸੰਪਤ ਨਹਿਰਾ ਨੂੰ ਲੈ ਕੇ ਜੇ ਕਿਹਾ ਜਾਵੇ ਹੁਣ, ਕਿਉਂਕਿ ਇਹਨਾਂ ਗੈਂਗਸਟਰਾਂ ਦੇ ਨਾਲ ਬਹੁਤ ਸਾਰਾਂ ਦੇ ਮਸਲੇ ਹੋਰ ਵੀ ਜਿਹੜੇ ਜੁੜੇ ਹੁੰਦੇ ਨੇਗੇ, ਚਾਹੇ ਜੇ ਕਿਹਾ ਜਾਵੇ ਜਿਹੜੇ ਮਾਮਲੇ ਦਰਜ ਨੇਗੇ, ਤਾਂ ਪੂਰੀ ਕਾਨੂੰਨੀ ਪ੍ਰਕਿਰਿਆ ਚੱਲਦੀ ਹੈ ਤੇ ਨਾਲ ਨਾਲ ਸੁਰੱਖਿਆ ਦਾ ਧਿਆਨ ਕਿਸ ਤਰ੍ਹਾਂ ਦੇ ਨਾਲ ਏਜੰਸੀਆਂ ਦੇ ਵੱਲੋਂ ਰੱਖਿਆ ਜਾਂਦਾ ਹੈ, ਉਹਦੀ ਇੱਕ ਤਸਵੀਰ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰੀ ਹੈ। ਤੇ ਦੂਜੇ ਪਾਸੇ ਗੱਲ ਇਹ ਹੈ ਵੀ ਠੰਡ ਕੋਈ ਵੀ ਹੋਵੇ ਹਰੇਕ ਨੂੰ ਲੱਗਦੀ ਹੈ ਤੇ ਪੂਰਾ ਕਵਰ ਆਪਦੇ ਆਪ ਨੂੰ ਸੰਪਤ ਨਹਿਰਾ ਨੇ ਜਿੱਥੇ ਕਰਿਆ ਹੋਇਆ ਸੀ ਤੇ ਨਾਲ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਸੀਗੇ। ਸੈਸ਼ਨ ਕੋਰਟ ਚੰਡੀਗੜ੍ਹ ਦੀ ਇਹ ਤਸਵੀਰਾਂ ਨੇਗੀਆਂ। ਸੀਨੀਅਰ ਵੀਡੀਓ ਬੰਤੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।